ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਦਿਖਾਈਏ ਤੁਹਾਨੂੰ ਇੱਕ ਗਾਈਆਂ ਦਾ ਫਾਰਮ। ਫਾਰਮ ਮਤਲਬ ਉਵੇਂ ਨਹੀਂ ਜਿਵੇਂ ਦੁੱਧ ਵਾਲੇ ਪਸ਼ੂ ਨਹੀਂ ਹੈਗੇ ਇੱਥੇ, ਇਹ ਸਾਰਾ ਮੀਟ ਪਰਪਜ਼ ਆ, ਮੀਟ ਵਾਲੇ ਪਸ਼ੂ ਨੇ ਇਹ। ਤੇ ਇਸ ਤਰ੍ਹਾਂ ਬਸ ਖੁੱਲ੍ਹਾ ਜਿਹਾ ਏਰੀਆ ਛੱਡਿਆ ਹੋਇਆ ਆਲੇ ਦੁਆਲੇ, ਤੇ ਵਿਚਾਲੇ ਇੱਕ ਬਿਲਡਿੰਗ ਬਣਾਈ ਹੋਈ ਆ। ਦਿਖਾਉਂਦੇ ਆ ਤੁਹਾਨੂੰ ਉਹ ਬਿਲਡਿੰਗ ਵੀ, ਉਹ ਸਾਹਮਣੇ ਜਿਹੜੀ ਬਿਲਡਿੰਗ ਆ। ਤੇ ਐਂ ਖੁੱਲ੍ਹਾ ਜਿਹਾ ਏਰੀਆ ਪਿਆ, ਕੋਈ ਇੱਥੇ ਫਸਲ ਨਹੀਂ ਬੀਜੀ ਹੋਈ ਸੀ, ਘਾਹ ਜਿਹਾ ਹੁੰਦਾ ਇੱਥੇ ਆਪ ਹੀ ਹੋ ਜਾਂਦਾ ਕੁਦਰਤੀ ਤੌਰ 'ਤੇ, ਉਹੀ ਬਸ ਇਹ ਖਾਈ ਜਾਂਦੇ ਨੇ। ਬਹੁਤੇ ਗੋਰਿਆਂ ਦਾ ਜਾਣੀ ਇੱਥੇ ਇਸ ਤਰ੍ਹਾਂ ਦਾ ਹੀ ਕੀਤਾ ਹੋਇਆ ਕੰਮ, ਕਿਉਂਕਿ ਦੁੱਧ ਵੇਚਣ ਵਾਸਤੇ ਇੱਥੇ ਪਰਮਿਟ ਲੈਣਾ ਪੈਂਦਾ, ਪਰਮਿਟ ਉਹ ਕਾਫੀ ਮਹਿੰਗਾ ਆਉਂਦਾ, ਅਤੇ ਦੁੱਧ ਫੇਰ ਵੇਚ ਵੀ ਸਿਰਫ ਕੰਪਨੀ ਨੂੰ ਸਕਦੇ ਨੇ, ਐਂ ਨਹੀਂ ਹੈਗਾ ਵੀ ਮਤਲਬ ਖੁੱਲ੍ਹਾ ਦੁੱਧ ਜਿਹਨੂੰ ਮਰਜ਼ੀ ਪਾਤਾ ਭਾਂਡੇ 'ਚ, ਨਾ, ਕੰਪਨੀ ਲੈ ਕੇ ਜਾਂਦੀ ਆ। ਅਤੇ ਆਹ ਦੇਖੋ ਸਾਰੇ ਇਹ ਮਤਲਬ ਮੀਟ ਪਰਪਜ਼ ਹੀ ਆ। ਪੂਰੀ ਠੰਡ ਆ ਹੁਣ, ਅਤੇ ਸਨੋ ਵੀ ਪੈਂਦੀ ਆ ਵਿੱਚ ਦੀ ਥੋੜ੍ਹੀ ਥੋੜ੍ਹੀ, ਧੁੱਪ ਵੀ ਖਿੜੀ ਹੋਈ ਆ, ਪਰ ਠੰਡ ਪੂਰੀ ਆ। ਐਂ ਜਿਵੇਂ ਹੁਣ ਮੋਬਾਇਲ ਫੜਿਆ ਹੋਇਆ ਹੱਥ 'ਚ ਤਾਂ ਐਂ ਜਮਾਂ ਸੁੰਨ ਚੜ੍ਹ ਜਾਂਦਾ, ਪਰ ਇਹ ਠੰਡ ਨਹੀਂ ਮੰਨਦੇ ਹੈਗੇ। ਇਹ ਜਾਨਵਰ ਬਣੇ ਹੀ ਬਰਫ਼ ਵਾਸਤੇ ਨੇ, ਮਤਲਬ ਐਂ ਰਹਿੰਦੇ ਨੇ ਪੂਰੇ ਬਰਫ਼ ਬੁਰਫ ਪੈਂਦੀ 'ਚ ਵੀ ਐਂ ਬਾਹਰ ਫਿਰੀ ਫੁਰੀ ਜਾਂਦੇ ਨੇ। ਆਪੀ ਜਿਹੜੀ ਉਹ ਬਿਲਡਿੰਗ ਬਣੀ ਹੋਈ ਆ ਉਹਦੇ ਵਿੱਚ ਵਗ ਜਾਂਦੇ ਨੇ, ਅਤੇ ਆਲੇ ਦੁਆਲੇ ਐਨ ਖੁੱਲ੍ਹਾ ਜਿਹਾ ਪਿਆ, ਕੋਈ ਐਂ ਥਾਂ ਦੀ ਇਹਨਾਂ ਕੋਲੇ ਕਮੀ ਕੋਈ ਨਹੀਂ, ਪਰ ਫਸਲ ਇੱਕੋ ਹੀ ਹੁੰਦੀ ਆ, ਫਸਲਾਂ ਦੋ ਨਹੀਂ ਹੁੰਦੀਆਂ ਆਪਣੇ ਵਾਂਗੂ। ਅਤੇ ਉਹ ਚਾਰ ਦੀਆਂ ਗੱਠਾਂ ਜਿਹੀਆਂ ਪਈਆਂ ਨੇ ਕੁਛ, ਉਹ ਜਿਹੜੇ ਚਿੱਟੇ ਜਿਹੇ ਰੰਗ ਦੀਆਂ। ਅਤੇ ਇਹੋ ਜਿਹਾ ਹਿਸਾਬ ਕਿਤਾਬ ਆ। ਇੱਥੋਂ ਦੀਆਂ ਆਮ ਜਿਹੀਆਂ ਜਿਹੜੀਆਂ ਗੱਲਾਂ ਜ਼ਿੰਦਗੀ 'ਚ ਵਰਤਾਰੇ ਹੁੰਦੇ ਨੇ ਉਹੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਕੋਈ ਆਪਾਂ ਬਲੌਗਰ ਨਹੀਂ ਹੈਗੇ। ਆਮ ਜ਼ਿੰਦਗੀ 'ਚ ਜਿਹੜੀਆਂ ਚੀਜ਼ਾਂ ਆਮ ਦੇਖਦੇ ਰਹਿੰਦੇ ਹਾਂ ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਖੁੱਲ੍ਹਾ ਡੁੱਲ੍ਹਾ ਜਿਹਾ ਮਾਹੌਲ ਆ, ਵਧੀਆ ਲੱਗਦਾ ਦੇਖ ਕੇ। ਹਜੇ ਜਦੋਂ ਮੂਹਰੇ ਫਸਲਾਂ ਬੀਜੀਆਂ ਹੁੰਦੀਆਂ ਨੇ ਨਾ ਜੂਨ ਦੇ ਵਿੱਚ, ਅਤੇ ਚਾਰੇ ਪਾਸੇ ਹਰੇ ਬਾਈ ਐ ਦੂਰ ਤੱਕ ਨਿਗਾਹ ਮਾਰਦੇ ਹਾਂ ਐਨ ਹਰੇਵਾਈ ਹੁੰਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੋਂ ਦਾ ਬੜਾ ਖੂਬਸੂਰਤ ਜਿਹਾ ਨਜ਼ਾਰਾ ਹੁੰਦਾ ਉਦੋਂ ਵੀ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਆਮ ਹੀ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਫਾਲੋ ਅਤੇ ਸਬਸਕ੍ਰਾਈਬ ਵੀ ਕਰਿਆ ਕਰੋ। ਧੰਨਵਾਦ।